ਤੁਹਾਨੂੰ ਯਾਦ ਹੋਏਗਾ, ਇਹਨੇ ਬਿੱਟੂ ਨੇ ਮੈਨੂੰ ਚੈਲੰਜ ਕੀਤਾ ਸੀ ਕਿ ਤੁਸੀਂ ਆ ਕੇ ਲੜੋ, ਤੇ ਮੈਂ ਉਹਨੂੰ ਕਿਹਾ ਸੀ, ਜੋ ਦਾਰਾ ਸਿੰਘ ਨੂੰ ਕੋਈ ਚੈਲੰਜ ਕਰਦਾ ਸੀ ਨਾ, ਉਹ ਕਹਿੰਦਾ ਸੀ ਪਹਿਲੇ ਰੰਧਾਵੇ ਨਾਲ ਲੜ ਕੇ ਵੇਖ ਲੈ। ਸੋ ਰੰਧਾਵਾ ਮੈਂ ਲੈ ਆਂਦਾ। ਤੇ ਮੈਂ ਇੱਕ ਹੋਰ ਵੀ ਦੱਸ ਦਵਾਂ, 2-3 ਦਿਨਾਂ ਦੇ ਵਿੱਚ ਮੈਂ ਉੱਥੇ ਕਰ ਲਾ ਸਬਕ ਸਿਖਾਉਣ ਵਾਸਤੇ ਲੁਧਿਆਣੇ ਡੇਰਾ ਲਾਵਾਂਗੇ, ਉੱਥੋਂ ਪੰਜਾਬ ਦੇ ਵਿੱਚ ਜਾਵਾਂਗੇ, ਜਿਤਾ ਕੇ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਆਪਣੇ ਛੋਟੇ ਵੀਰ ਨੂੰ ਲੈ ਕੇ ਆਵਾਂਗੇ। ਸਾਰੇ ਹਿੰਦੁਸਤਾਨ 'ਚ ਜਿਸ ਪਰਿਵਾਰ ਨੇ ਇੱਥੋਂ ਤੱਕ ਇਹ ਸਾਨੂੰ ਚੈਲੰਜ, ਵੇਖੋ ਰਾਜਾ ਵੜਿੰਗ ਜੀ ਨੂੰ ਕਿਉਂ ਉਤਾਰਨਾ ਪਿਆ। ਇਹ ਉਦਣ ਸਾਰਿਆਂ ਨਾਲੋਂ ਵੱਡੀ ਗੱਲ ਹੋਈ ਜਿੱਦਣ ਸਾਹਿਬ ਬੇਅੰਤ ਸਿੰਘ ਦੀ ਤਸਵੀਰ ਇਹਨਾਂ ਨੇ ਬੀਜੇਪੀ ਦੇ ਪੋਸਟਰ ਤੇ ਜਦੋਂ ਲਾਈ, ਉਦਣ ਫਿਰ ਅਸੀਂ ਫੈਸਲਾ ਕੀਤਾ ਕਿ ਇਸ ਆਦਮੀ ਨੂੰ ਹੁਣ ਬੰਦਾ ਬਣਾਉਣ ਦੀ ਲੋੜ ਹੈ। ਇਹ ਜਿਸ ਹੱਦ ਇਹ ਕ੍ਰਾਸ ਕਰ ਗਿਆ ਗਦਾਰੀ ਕਰਨ ਦੀ, ਆਪਣੀ ਮਾਂ ਦੀ ਪਿੱਠ ਛੁਰਾ ਮਾਰ ਕੇ ਤੇ ਆਪਣੇ ਦਾਦੇ ਦੀ ਆਈਡੀਓਲੋਜੀ ਨੂੰ ਕਿਸ ਢੰਗ ਦੇ ਨਾਲ ਇਹਨੇ ਛਿੱਕੇ ਟੰਗਣ ਦੀ ਕੋਸ਼ਿਸ਼ ਕੀਤੀ, ਉਦਣ ਪਾਰਟੀ ਨੇ ਫਿਰ ਸਾਰਿਆਂ ਨੇ ਇਕਜੁੱਟ ਹੋ ਕੇ ਕਿਹਾ ਹੁਣ ਇਹੋ ਜਿਹਾ ਉੱਥੇ ਕੈਂਡੀਡੇਟ ਉਤਾਰੋ ਸੋ that ਇਹਨੂੰ ਚੰਗੀ ਤਰ੍ਹਾਂ, ਇਹਨੂੰ ਇੱਕ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਇਹਨੂੰ ਜਾਂ ਨਿਹੰਗ ਦੇ ਬਾਟੇ 'ਚ ਕਹਿੰਦੇ ਨਾ, ਇਹਨੂੰ ਨਿਹੰਗ ਦੇ ਬਾਟੇ ਵਰਗਾ ਮਾਂਜ ਕੇ ਘੱਲਾਂਗੇ। ਇਹ ਸਾਨੂੰ ਪੂਰਨ ਫੇਰ। वो चीफ मिनिस्टर साहब कह रहे हैं, बिल्कुल सही कह रहे हैं, 0-13 होगा। थोड़ा सा आपको पता है कि शाम की दवाई पीने के बाद उनको गिनती जो है वो उल्टी याद रह जाती है। जो इंटेलिजेंस की खबर है उसमें 0 आप है और 13 पर कांग्रेस है। अगर सुबह उनका बयान लोगे तो फिर वो यही बताएंगे जो मैं बता रहा हूं, 0-13। अगर शाम को बयान लोगे तो 13-0 हो जाएगा। तो उनके बयान का वक्त होता है। ये बयान 13-0 का उनका 6 बजे शाम के बाद का है। सुबह का बयान यही जो मैं बता रहा हूं ये है कि ये संगरूर की सीट हार रहे हैं, बाकी ਤੁਹਾਨੂੰ ਯਾਦ ਹੋਏਗਾ, ਇਹਨੇ ਬਿੱਟੂ ਨੇ ਮੈਨੂੰ ਚੈਲੰਜ ਕੀਤਾ ਸੀ ਕਿ ਤੁਸੀਂ ਆ ਕੇ ਲੜੋ, ਤੇ ਮੈਂ ਉਹਨੂੰ ਕਿਹਾ ਸੀ, ਜੋ ਦਾਰਾ ਸਿੰਘ ਨੂੰ ਕੋਈ ਚੈਲੰਜ ਕਰਦਾ ਸੀ ਨਾ, ਉਹ ਕਹਿੰਦਾ ਸੀ ਪਹਿਲੇ ਰੰਧਾਵੇ ਨਾਲ ਲੜ ਕੇ ਵੇਖ ਲੈ। ਸੋ ਰੰਧਾਵਾ ਮੈਂ ਲੈ ਆਂਦਾ। ਤੇ ਮੈਂ ਇੱਕ ਹੋਰ ਵੀ ਦੱਸ ਦਵਾਂ, 2-3 ਦਿਨਾਂ ਦੇ ਵਿੱਚ ਮੈਂ ਉੱਥੇ ਕਰ ਲਾ ਸਬਕ ਸਿਖਾਉਣ ਵਾਸਤੇ ਲੁਧਿਆਣੇ ਡੇਰਾ ਲਾਵਾਂਗੇ, ਉੱਥੋਂ ਪੰਜਾਬ ਦੇ ਵਿੱਚ ਜਾਵਾਂਗੇ, ਜਿਤਾ ਕੇ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਆਪਣੇ ਛੋਟੇ ਵੀਰ ਨੂੰ ਲੈ ਕੇ ਆਵਾਂਗੇ। ਸਾਰੇ ਹਿੰਦੁਸਤਾਨ 'ਚ ਜਿਸ ਪਰਿਵਾਰ ਨੇ ਇੱਥੋਂ ਤੱਕ ਇਹ ਸਾਨੂੰ ਚੈਲੰਜ, ਵੇਖੋ ਰਾਜਾ ਵੜਿੰਗ ਜੀ ਨੂੰ ਕਿਉਂ ਉਤਾਰਨਾ ਪਿਆ। ਇਹ ਉਦਣ ਸਾਰਿਆਂ ਨਾਲੋਂ ਵੱਡੀ ਗੱਲ ਹੋਈ ਜਿੱਦਣ ਸਾਹਿਬ ਬੇਅੰਤ ਸਿੰਘ ਦੀ ਤਸਵੀਰ ਇਹਨਾਂ ਨੇ ਬੀਜੇਪੀ ਦੇ ਪੋਸਟਰ ਤੇ ਜਦੋਂ ਲਾਈ, ਉਦਣ ਫਿਰ ਅਸੀਂ ਫੈਸਲਾ ਕੀਤਾ ਕਿ ਇਸ ਆਦਮੀ ਨੂੰ ਹੁਣ ਬੰਦਾ ਬਣਾਉਣ ਦੀ ਲੋੜ ਹੈ। ਇਹ ਜਿਸ ਹੱਦ ਇਹ ਕ੍ਰਾਸ ਕਰ ਗਿਆ ਗਦਾਰੀ ਕਰਨ ਦੀ, ਆਪਣੀ ਮਾਂ ਦੀ ਪਿੱਠ ਛੁਰਾ ਮਾਰ ਕੇ ਤੇ ਆਪਣੇ ਦਾਦੇ ਦੀ ਆਈਡੀਓਲੋਜੀ ਨੂੰ ਕਿਸ ਢੰਗ ਦੇ ਨਾਲ ਇਹਨੇ ਛਿੱਕੇ ਟੰਗਣ ਦੀ ਕੋਸ਼ਿਸ਼ ਕੀਤੀ ਹੈ। ਉਦਣ ਪਾਰਟੀ ਨੇ ਫਿਰ ਸਾਰਿਆਂ ਨੇ ਇਕਜੁੱਟ ਹੋ ਕੇ ਕਿਹਾ, ਹੁਣ ਇਹੋ ਜਿਹਾ ਉੱਥੇ ਕੈਂਡੀਡੇਟ ਉਤਾਰੋ ਸੋ that ਇਹਨੂੰ ਚੰਗੀ ਤਰ੍ਹਾਂ, ਇਹਨੂੰ ਇੱਕ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਇਹਨੂੰ ਜਾਂ ਨਿਹੰਗ ਦੇ ਬਾਟੇ 'ਚ ਕਹਿੰਦੇ ਨਾ, ਇਹਨੂੰ ਨਿਹੰਗ ਦੇ ਬਾਟੇ ਵਰਗਾ।